ਇੱਧਰ ਪਿਆ ਗੁਜ਼ਰ ਕੇ ਅੰਦਰ ਗਿਆ ਤਾਂ।
ਹੁਣ ਪਾਪਾ ਚੰਗਾ ਬਾਈ।
ਚੱਲਿਆ।
ਹੋਰ?
ਚੰਗਾ।
ਤਾਰਾਂ ਦੀ ਤਿਆਰੀ?
ਬਸ ਇੱਕ ਰਹਿ ਗਈ।
ਇਹ ਫਿਰਦਾ ਮਗਰ ਮਗਰ ਭੱਜਿਆ।
ਪੁੱਛਣਾ ਤਾਂ ਕਦੇ ਕੱਟੀ ਕੋਲੇ ਕਦੇ ਉਰਾ।
ਇਹ ਠੀਕ ਹੈ ਮਾਤਾ ਇਹ। ਤੇ ਸਮਾਂ ਸਵੇਰੇ ਦੇ gym ਦੀ ਡਿਊਟੀ ਦਾ ਹੋ ਗਿਆ। ਜ਼ੁਕਾਮ ਹੈਗਾ, ਕੰਨ ਬੋੜੇ ਆ ਤੇ ਥੋੜ੍ਹੀ ਜਿਹੀ ਬੁਖਾਰ ਦੀ ਸ਼ਿਕਾਇਤ ਵੀ ਆ। ਤੇ ਜਾ ਕੇ gym ਲਾਉਂਦੇ ਆ, ਕੱਢਦੇ ਆ ਧੁੱਕੀ। ਜਦੋਂ ਬੁਖਾਰ ਦੀ ਸ਼ਿਕਾਇਤ ਹੋਵੇ ਉਦੋਂ ਅਸੀਂ ਥੋੜ੍ਹਾ ਜਿਹਾ ਜ਼ੋਰ ਹੋਰ ਜ਼ਿਆਦਾ ਵੱਧ ਲਾ ਦਿਆ ਕਰਦੇ ਹੈਗੇ ਕਿ ਪਸੀਨਾ ਚੰਗਾ ਆ ਜਾਵੇ। ਹਾਂ, ਉਹਦੇ ਨਾਲ ਜ਼ੁਕਾਮ ਵੀ ਥੋੜ੍ਹਾ ਜਿਹਾ ਠੀਕ ਹੋ ਜਾਂਦਾ ਤੇ ਬੁਖਾਰ ਵੀ ਨਹੀਂ ਰਹਿੰਦਾ ਗਾ। ਤੇ ਵੈਸੇ ਇਹ ਕੰਸ ਜਿਹੀ ਹੈਗੀ, ਇਹਦੇ ਕਰਕੇ ਹੀ ਆਪਣੀ ਜ਼ੁਕਾਮ ਕਰਕੇ। ਤੇ ਚੈਸਟ ਦਾ ਵਰਕਆਊਟ ਕਰਾਂਗੇ ਜਾ ਕੇ। ਪਹਿਲਾਂ gym ਖੋਲ੍ਹਦੇ ਹਾਂ, ਚਾਬੀ ਚੱਕ ਲਿਆ। ਹਾਂ, ਤੇ ਸਾਲ ਚੋਂ ਇੱਕ ਜਾਂ ਦੋ ਦਿਨ ਇਹੋ ਜਿਹੇ ਵੀ ਹੁੰਦੇ ਆ ਕਿ ਮੈਂ ਚਾਬੀ ਘਰੇ ਭੁੱਲ ਜਾਂਦਾ, ਉੱਥੋਂ gym ਤੋਂ ਫਿਰ ਭੱਜ ਕੇ ਵਾਪਸ ਆਉਣਾ ਗਾ। ਸੜਕ ਲੱਭ ਗਈ ਆ ਹਨੇਰੇ ਹਨੇਰੇ ਤੇ ਕੋਈ ਵਹੀਕਲ ਆਉਂਦਾ ਇਹਨੂੰ ਟੱਪ ਜਾਣ ਦਈਏ। ਲੋਟ ਆ ਖੈਰ ਮਾਹੌਲ ਤੇ ਜਾਂਦੇ ਆ, ਕੱਢਦੇ ਆ ਧੁੱਕੀ ਸਰੀਰ ਦੀ। ਤੇ ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਆਪਣੇ ਨਵੇਂ ਬਲੌਗ 'ਚ। ਅੱਜ 3 ਪੋਹ, 18 ਦਸੰਬਰ ਸਾਲ 2023, ਸੋਮਵਾਰ ਦਾ ਦਿਨ। ਤੇ ਕੋਈ ਵੀ ਡਿਊਟੀ ਆ ਐਤਵਾਰ ਤੋਂ ਬਾਅਦ, ਇੱਕ ਛੁੱਟੀ ਤੋਂ ਬਾਅਦ ਕਿਸੇ ਨੇ ਆਫਿਸ ਜਾਣਾ, ਭਾਵੇਂ ਮੇਰੇ ਵਰਗੇ ਨੇ ਜਾ ਕੇ gym ਖੋਲ੍ਹਣੀ ਆ, ਕੋਈ ਵੀ ਕੰਮ ਆ, ਥੋੜ੍ਹਾ ਜਿਹਾ ਔਖਾ ਲੱਗਦਾ ਇੱਕ ਛੁੱਟੀ ਤੋਂ ਬਾਅਦ। ਤੇ ਐਤਵਾਰ ਨੂੰ ਫਿਰ ਨਜ਼ਾਰੇ ਲੈ ਆਉਂਦੇ, ਲੇਟ ਉੱਠਿਆ ਕਰਦੇ ਹੈਗੇ। ਤੇ ਸੜਕ 'ਤੇ ਥੋੜ੍ਹੀ ਜਿਹੀ ਨਿਗਾਹ ਮਾਰ ਲਈਏ ਤੇ ਵਿੱਚ ਚੋਬਰ ਦਾ ਫੋਨ ਆਈ ਜਾਂਦਾ ਮੇਰੇ ਨਾਲ ਦੇ ਦਾ। ਤੇ ਖੈਰ ਦਿਖਾਉਂਦੇ ਹਾਂ ਪੂਰੇ ਦਿਨ ਦਾ ਮਾਹੌਲ ਚਾਲ, ਬਣੇ ਰਹੋ ਐਂਡ ਤੱਕ ਨਾਲ ਨਾਲ। ਤੇ ਲਾਈਕ ਪਹਿਲਾਂ ਹੀ ਕਰਦੇ vlogs ਨੂੰ, ਬਾਕੀ ਬਹੁਤ ਜ਼ਿਆਦਾ ਵਧੀਆ ਲੱਗਣ ਵਾਲਾ, ਇਸ ਗੱਲ ਦੀ ਗਾਰੰਟੀ ਅਸੀਂ ਪਹਿਲਾਂ ਹੀ ਦਿੰਦੇ ਹਾਂ। ਤੇ ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਵੀ ਜ਼ਰੂਰ ਕਰ ਲਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ ਗਾਲ ਗੱਪੇ ਤੋਂ ਰਹਿਤ ਦਿਖਾਉਂਦੇ ਰਹਿੰਦੇ ਹਾਂ ਸਾਰੀ ਗੱਲਬਾਤ ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਬੜੇ ਆਰਾਮ ਦੇ ਨਾਲ ਦੇਖ ਸਕਦੇ ਹੋ। ਹਾਂ, ਸੜਕ 'ਤੇ ਤੁਰਿਆ ਜਾਂਦਾ। ਤੇ ਖੈਰ ਕਰਦੇ ਹਾਂ ਪੂਰੀ ਗੱਲਬਾਤ, ਪਹਿਲਾਂ ਜਾ ਕੇ gym ਖੋਲ੍ਹ ਲਈਏ ਤੇ ਆਪਦਾ ਸਰੀਰ ਤੇ ਨੱਕ ਖੋਲ੍ਹ ਲਈਏ ਨਾਲੇ।
ਹਰ ਨਾਮੋ ਮੰਤਰ ਦ੍ਰਿੜਾਇਂਦਾ। ਕਟੇ ਹਉਮੈ
ਆਓ ਜੀ ਸਰ। ਤੇ ਆ ਨੌਜਵਾਨ ਟੈਲੀਫੋਨ ਕਰੀ ਜਾਂਦਾ ਸੀਗਾ, ਪਰਲਾ ਸੰਗਦਾ ਸੰਗਦਾ ਥੋੜਾ ਜਿਹਾ ਪਰੇ ਨੂੰ ਟਲ ਗਿਆ।
ਬਈ ਦੀਨਾ ਨਹੀਂ।
ਬੱਬੂ ਭਾਜੀ ਧੱਕਾ। ਤੇ ਲੋਟਾ ਖੈਰ ਅੱਗੇ ਕੁੱਤੇ ਨੇ ਸਾਡਾ ਕਰਿਆ ਸਵਾਗਤ। ਇਹ ਕਹਿੰਦਾ ਤੂੰ ਖੜ ਜਾ ਭਾਈ, ਅਸੀਂ ਤੇਰੇ ਪਿੱਛੇ ਪਿੱਛੇ ਆਈ ਜਾਂਦੇ ਆ, ਤੈਨੂੰ ਅਸੀਂ ਚੜਾ ਲੈਂਦੇ ਆ। ਮੈਂ ਕਿਹਾ ਤੁਹਾਡੀ ਆਵਾਜ਼ ਸੁਣੀ ਜਾਂਦੀ ਆ ਮਾੜੀ ਮਾੜੀ ਮੈਨੂੰ ਭਾਈ, ਤੁਹਾਡੇ ਵਹੀਕਲ ਦੀ, ਮਤਲਬ ਬੰਬੂ ਘਾਟ ਦੀ ਹੈ 11 ਪੈਰਾਂ ਵਾਲੀ ਗੱਡੀ ਦੀ।
ਹਾਂ,
ਖੈਰ ਆਹ ਕੰਮ ਠੀਕ ਹੈ ਯਾਰ।
ਸਹੀ ਹੈ ਨਾ?
ਹਾਂ, ਐਂ ਭੱਜ ਕੇ ਆਇਆ ਕਰੋ।
ਉਹ ਭੱਜਦੇ ਸੀ ਬੱਬੂ ਨੇ ਭੱਜਣ ਨਹੀਂ ਦਿੱਤੇ।
ਹਾਂ, ਇਹ ਮੈਨੂੰ ਦੇਖ ਕੇ ਹੌਲੀ ਹੋ ਗਏ ਥੋੜੇ ਜਿਹੇ, ਭੱਜੇ ਆਉਂਦੇ ਸੀ। ਖੈਰ ਪਿੱਛੋਂ ਪੈਰਾਂ ਦੀ ਆਵਾਜ਼ ਸੁਣੀ ਜਾਂਦੀ ਸੀ ਇਹਨਾਂ ਦੀ ਖੜਕੇ ਦੀ। ਓ ਹੋ
ਅਸੀਂ ਪਹਿਲਾਂ ਗਏ ਘਰੋਂ ਨਹਿਰ ਤੇ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ, ਵਾਹਿਗੁਰੂ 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 ਵਾਹਿਗੁਰੂ। ਤੇ ਇੱਕ ਬੱਲਬ gym ਦਾ ਚੱਲਦਾ ਛੱਡ ਜਿਆ ਕਰਦੇ ਆ, ਤੇ ਚੰਗੀ ਰੋਸ਼ਨੀ ਰਹਿੰਦੀ ਆ। ਤੇ ਵਾਹਿਗੁਰੂ ਵਾਹਿਗੁਰੂ। ਤੇ gym 'ਚ ਆਉਣ ਸਾਰ ਪੈਸਾ ਤੋਂ ਪਹਿਲਾਂ ਅਸੀਂ ਬਾਬੇ ਦਾ ਨਾਂ ਲੈਂਦੇ ਹੈਗੇ। ਤੇ ਨਹੀਂ ਕਿਸੇ gym 'ਚ ਐਵੇਂ ਨਹੀਂ ਹੁੰਦਾ ਹੋਣਾ ਕਿ ਹਾਂ ਵੀ ਆ ਧਾਰਮਿਕ ਗਾਣਾ ਲਾ ਦਿਓ। ਸਾਡੇ ਚੋਬਰ ਆਪ ਕਹਿ ਦਿੰਦੇ ਆ ਕਿ ਬਾਬੇ ਦਾ ਨਾਂ ਲੈ ਲਓ। ਖੈਰ ਹੋਈ ਜਾਂਦੇ ਆ ਵਾਰਮ ਅਪ ਖਾਪਾ ਖੂਨ ਤੇ ਲੋਟਾਂ ਠੀਕ ਹੈ, ਕੋਈ ਨਾ ਹੋ ਗਰਮ। ਤੇ ਚੈਸਟ ਦਾ ਵਰਕਆਊਟ ਕਰਨਾ ਗਾ। ਤੇ ਜਿਵੇਂ ਆਪਣਾ ਇਹ ਹੁੰਦਾਗਾ ਦਸੰਬਰ ਦੇ ਐਂਡ ਵਾਲੇ 15 ਦਿਨ ਤੇ ਜਨਵਰੀ, ਤੇ ਉਦੋਂ ਫਿਰ ਇਕੱਠ ਥੋੜਾ ਜਿਹਾ gym 'ਚ ਘੱਟ ਹੁੰਦਾ, ਲੰਗੇ ਡਾਂਗੇ ਆਉਂਦੇ ਆ ਬੰਦੇ, ਉਦੋਂ ਰਜਾਈ ਦੱਬ ਲੈਂਦੇ ਹੈਗੇ। ਤੇ ਖੈਰ ਰੱਬ ਦਾ ਨਾਂ ਲੈਂਦੇ ਲੈਂਦੇ ਵਾਰਮ ਅਪ ਹੋ ਜਾਣਗੇ। ਉਸ ਤੋਂ ਬਾਅਦ ਚੱਕਵਾਂ ਡਿੱਗਵਾਂ ਜਿਹੜਾ ਮਰਜ਼ੀ ਗਾਣਾ ਦੇਖੀਏ, ਤੇ ਫਿਰ ਸੈੱਟ ਆ ਮਾਹੌਲ ਤੇ ਚੋਬਰ ਆਪਣੇ ਨਾਲ ਹੀ ਲਾਉਣਗੇ। ਵਾਹਿਗੁਰੂ।
SBI, HDFC।
ਤੂੰ ਜਮੀ ਮਰ ਗਿਆ ਹੁਣ ਬੱਬੂ।
ਲੋਟ ਆ।
20 20 20 20 ਲਾਏ।
20 ਯਾਦ ਰੱਖੀ ਹੁਣ, ਠੀਕ ਹੈ? ਪੈ ਜਾ ਫਿਰ।
ਮੰਮੀ ਲਾ ਖਾ ਜਾ, ਹਜੇ ਪਾਣੀ ਪੂਣੀ ਪੀਵਾਂਗੇ ਬਾਈ।
ਠੀਕ ਹੈ।
ਬਾਬਾ ਹੁੰਦੇ ਨਾ ਕਰਦੇ। ਹੈ ਓਏ, ਐ ਨਾ ਕਰੀਏ। ਨਹੀਂ ਨਹੀਂ ਕਰਵਾ ਯਾਰ। ਆਪਾਂ ਕਿਹੜੀ ਲਾਗੇ? ਦਸ ਨਹੀਂ ਦਸ। ਆਪਾਂ ਕਿਹੜੀ ਲਾਗੇ? ਆਹੋ ਆਹ ਮੈਂ ਲਾਉਣੇ ਆ। ਇੱਥੇ ਬਸ। ਕੱਪੜਾ ਪਾਓ। ਯਾਰ ਆ ਲਾਉਣੇ ਘੱਟ ਕਰਦੇ ਨੇ। ਸੌਖੀ ਲਾ। ਕਾਰਡ ਬਾਹਰ ਕਰਾਂਗੇ। ਅਜੇ ਵੀਡੀਓ ਡਿਲੀਟ ਕਰਦੇ ਹਾਂ। ਅਜੇ ਕਾਹਲੀ ਹੈ।
ਇਹ ਮਗਰੋਂ ਹਟੇਗਾ।
ਨਾ ਮਾਰ ਨਹੀਂ ਕਰਦਾ।
ਕਿੰਨੇ ਲਾਣੇ ਬਾਪੂ?
50। ਇੱਜ਼ਤ ਵੀ ਨਹੀਂ ਰੱਖੀ ਬਾਬੂ ਨੇ।
ਠੀਕ ਹੈ, ਖੜਾ ਰਹੀ ਫਿਰ ਨਜ਼ਰ।
ਦੱਸ ਦੀ ਯਾਰ ਜਾਈਂ ਮਰਵਾ ਦੀ ਯਾਰ ਇਧਰੋਂ। 45।
150 ਹੋ ਗਿਆ ਓਏ।
20, 20 ਤੇ 15, 45।
ਜੋੜ ਬਾ ਮੈਂ ਬੈਂਕ 'ਚ ਲੱਗ ਜਾਗੇ ਆਪਾਂ, ਜੋੜ ਆਪਣਾ ਸਹੀ ਹੈਗਾ।
ਬਾਈ ਤੇਰੀ ਵੀਡੀਓ 'ਚ ਕਿੰਨੇ ਆਏ ਆ?
ਹੈਂ, ਮੇਰੀ ਵੀਡੀਓ ਜਿਹਦੇ 8 ਆਏ ਨੇਗੇ।
9 ਲਾਏਗਾ।
ਪਹਿਲਾਂ ਚੱਕਣ ਵਾਲਾ ਤਾਂ ਗਿਣਦੇ ਨਹੀਂ ਹੁੰਦੇ ਆਪਾਂ, ਉਹ ਤਾਂ ਬਸ ਉਹੀ ਹੁੰਦਾ ਗਾ।
ਇਹ ਕਹਿੰਦਾ 10 ਲਾਏ ਆ, ਗੱਲ ਤੇ ਯਾਰ।
ਨਾ ਵੀਰ ਜੀ, ਨਾ ਵੀਰ ਜੀ, ਧੱਕਾ।
ਉਹ ਸਟੂਡੀਓ ਬੋਲ ਲੱਭ ਦੀ ਉਹ ਤੇਰੀ ਪਾਈ ਆ, ਤੈਨੂੰ ਕੀ ਪਤਾ।
ਹਾਂਜੀ।
ਮੇਰੇ ਵੀ ਫੁੱਟੀ ਪਾਈ ਆ। 10,000 ਦੀ ਵੀਡੀਓ ਆਪ ਬਣਾ ਰਹੇ ਆ।
ਹਾਂਜੀ, ਖੁਦ ਆਪ।
10 ਨੇ ਫੋਨ ਕਰ ਰੱਖਿਆ ਕਿ ਨਹੀਂ?
ਹਾਂ।
10 ਦੀ ਸੈਲਫ ਲਵ ਕਰ ਰਹੇ ਆ। ਅਰੇ ਦਾ ਆ ਜਾ। ਮੈਨੂੰ ਵੀ ਪਤਾ ਨਹੀਂ ਯਾਰ, ਮੈਂ ਤਾਂ ਦੁਬਾਰੇ ਕੱਪੜੇ ਮਾਰ ਦਿੰਦੇ ਸੀ। ਚੱਲ ਲੈ 10 ਹੁਣ ਡੱਬਾ ਥੱਲੇ ਆ ਰਿਹਾ ਕੋਈ ਨਹੀਂ ਯਾਰ।
ਆ ਗਿਆ ਤੇਰੇ ਲਈ ਵੀ ਆ ਗਿਆ।
ਮੈਂ ਯਾਰ ਮੈਂ ਵੀ ਆ ਗਿਆ।
ਆ ਗਿਆ।
ਕੀ ਬਣਾਈ ਜਾਂਦਾ ਸੀ?
ਚਲੋ ਦਾਸ ਜੀ, ਖੁਦ ਆਪ ਲਾਓ। ਕਿੰਨੇ?
5।
10। 1, 2, 3 ਲਾ ਦੂਆ 4।
ਲਾ ਦੂੰ ਪਾਟਾ ਵੀ।
ਹਾਂ, ਹੁਣ ਤਾਂ ਪਾਟਾ ਬਣ ਗਿਆ। 5 ਵੀਡੀਓ ਚੱਲੀ ਜਾਂਦੀ ਆ। 6। ਕੈਮਰਾ ਜਲਦੀ ਰੱਖਿਆ ਕਰੀਏ ਨਾ, ਵੱਧ ਲਾਇਆ ਕਰੋ ਨਾਲੇ।
8।
ਇੱਕ ਐਕਸਟਰਾ ਲਾ ਦੇ ਇੱਕ। ਨਾ ਨਾ, ਹੱਥ ਨਾ ਲਾਈ। ਵੈਰੀ ਗੁੱਡ, ਇੱਕ ਹੋਰ ਲਾਊ ਹੁਣ ਤਾਂ। ਓ ਵਾਹ ਬਈ ਵਾਹ, ਵਾਹ ਮਨਦੀਪ ਵਾਹ। ਹੁਣ ਕਹਿੰਦਾ ਇੱਧਰ ਦਾਸ ਨੂੰ ਬਿਪਤਾ ਪਾਤੀ, ਇਹਨੂੰ ਵੀ ਲਾਉਣੇ ਪੈਣਗੇ। ਦੁਬਾਰੇ ਲਾ।
ਵੀਡੀਓ ਦੇ ਚਾਰਜ ਵੱਧ ਲੱਗ ਜਾਣਗੇ ਯਾਰ।
ਬਸ ਹੁਣ ਮੈਂ ਚਲਾ ਕੇ ਹੀ ਰੱਖਿਆ ਕਰੂੰ ਕੈਮਰਾ, ਠੀਕ ਹੈ?
ਠੀਕ ਹੈ।
ਲੋਟ ਆ ਬਈ ਮਾਹੌਲ, ਚੋਬਰ ਹੋਏ ਪਿਆ ਖਪਾ ਖੂਨ। ਤੇ ਇੱਧਰ ਵੀ ਦਾਸ ਹੋਰਾਂ ਨੂੰ ਸੋਹਣਾ ਮੁੜਕਾ ਆਇਆ ਪਿਆ ਹੈਗਾ। ਉਹਨੂੰ ਕਾਹਲ ਸੀ ਮਨਦੀਪ ਨੂੰ। ਠੀਕ ਆ ਭਰਾ, ਕਿੱਦੇ ਹੋਊ ਛੁੱਟੀ ਖਤਮ?
ਕੱਲ ਨੂੰ।
ਕੱਲ ਨੂੰ? ਕੱਲ ਨੂੰ ਆਉਂਗੇ?
ਹਾਂ, ਕੱਲ ਨੂੰ ਮੈਂ ਲਾਸਟ ਆਉਂਗਾ।
ਠੀਕ ਹੈ ਭਰਾ। ਤੇ ਲਓ ਵੀ gym ਹੋ ਗਈ ਹੈ ਖਾਲੀ ਤੇ ਲਾਸਟ ਚੋਬਰ ਇਹ ਸੀਗਾ ਮਿੱਤਰ, ਨੇੜੇ ਦੇ ਪਿੰਡ ਨਾਗਲੇ ਤੋਂ ਆਉਂਦਾ ਬਾਈ, ਫੌਜੀ ਹੈਗਾ। ਤੇ ਜਦੋਂ ਵੀ ਛੁੱਟੀ ਆਉਂਦਾ ਇਹ ਲਾ ਕੇ ਜਾਂਦਾ ਗਾ। ਤੇ ਵੈਸੇ ਵੀ ਆਪਣੀ gym 'ਚ ਫੌਜੀਆਂ ਨੂੰ ਫ੍ਰੀ ਲਵਾਉਂਦੇ gym ਆਪਾਂ। ਤੇ ਵੀ ਕੋਈ ਵੀ ਨੇੜੇ ਤੇੜੇ ਸੂਰਤੀਏ ਪਿੰਡ ਦਾ ਹੋਵੇ, ਨਾਲ ਦੇ ਪਿੰਡ ਦਾ ਕੋਈ ਵੀਰ ਹੋਵੇ, ਤੇ gym ਆਓ ਜੀ ਸਦਕੇ ਲਾਓ, ਕੋਈ ਫੀਸ ਨਹੀਂ ਫੌਜੀਆਂ ਤੋਂ। ਤੇ ਬਾਕੀ 10 ਨੇ ਆਪਦਾ ਚੈਸਟ ਦਾ ਵਰਕਆਊਟ ਕਰ ਲਿਆ ਸੀਗਾ। ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਿਆ ਸੀ ਡੰਬਲ ਪ੍ਰੈਸ ਤੋਂ। ਤੇ ਸਾਡੇ ਕੋਲੇ ਸਭ ਤੋਂ ਵੱਡਾ ਜਿਹੜਾ ਡੰਬਲ ਆ 30 ਕਿਲੋ, ਤੇ ਬਸ ਉਸੇ ਦੇ ਅਸੀਂ ਦੋ ਕੁ ਸੈੱਟ ਲਾ ਲਈਦੇ। ਜਦੋਂ ਵੱਧ ਤੋਂ ਧੁੱਕੀ ਕੱਢਣੀ ਹੋਵੇ ਤੇ ਮਤਲਬ ਉਸੇ ਦੀ ਦੋ ਤਿੰਨ ਸੈੱਟ ਲਾ ਲਈਦੇ 30 ਕਿਲੋ ਦੀ। ਤੇ ਬਾਕੀ ਸਭ ਤੋਂ ਪਹਿਲਾਂ gym ਲਾਉਣ ਤੋਂ ਆਪਣੇ ਜਿਹੜੇ ਮਤਲਬ ਵੈਸੇ ਰੋਜ਼ ਵੀ ਲਾ ਸਕਦੇ ਹੋ, ਵੈਸੇ ਚੈਸਟ ਜਾਂ ਟ੍ਰਾਈਸੈਪ ਵਾਲੇ ਦਿਨ ਲਾਜ਼ਮੀ ਲਾਇਆ ਕਰੋ, ਮਤਲਬ ਆਪਣੇ ਪੁਸ਼ ਅਪਸ। ਤੇ ਪਹਿਲਾਂ ਫਲੈਟ ਪੁਸ਼ ਅਪਸ ਧਰਤੀ ਤੇ, ਉਸ ਤੋਂ ਬਾਅਦ incline, decline, upper chest, lower chest ਸਾਰਾ ਟਾਰਗੇਟ ਹੋ ਜਾਂਦਾ ਗਾ। ਤੇ ਬਾਕੀ ਇਹ ਸੁੱਖ ਨਾਲ ਸੋਹਣੀਆਂ ਮਸ਼ੀਨਾਂ ਸਾਰੀਆਂ। ਤੇ ਫਿਲਹਾਲ ਥੋੜ੍ਹਾ ਟਾਈਮ ਹੋਰ ਲਾਉਂਦੇ ਹਾਂ ਆਪਣੀ ਡਿਊਟੀ ਤੇ, ਫਿਰ ਚੱਲਦੇ ਹਾਂ ਘਰ ਨੂੰ ਤੇ ਅਗਲੀ ਗੱਲਬਾਤ ਜਾਂਦੇ ਹੋਏ ਕਰਦੇ ਜਾਵਾਂਗੇ।
350 ਦਾ। ਓ ਯਾਰ, ਰੋਂਦੇ ਦੇ ਮੂੰਹ ਚੋਂ ਇੰਨਾ ਅੱਧਾ ਬਾਹਰ ਅੱਧਾ ਅੱਗੇ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਾਈ, ਕੀ ਗੱਪ ਸੁਣਾਈ ਜਾਂਦਾ?
ਓ ਯਾਰ, ਰਾਤ ਮੈਂ ਬਰਥਡੇ ਸੀ।
ਤੇਰਾ?
ਮੇਰੇ ਮਾਮਾ, ਮੇਰੇ ਮਾਮੇ ਦੇ, ਮੇਰੇ ਮਾਮੇ ਦੇ ਮੂੰਹ ਚ ਅੱਧਾ ਬਾਹਰ ਅੱਧਾ ਅੰਦਰ।
ਤੇਰਾ? ਚੱਲ ਬਿਲੇਟਡ ਜਨਮ ਦਿਨ ਦੀਆਂ ਵਧਾਈਆਂ।
ਮੈਂ ਦਵਿੰਦਰ ਦੇ ਅੱਧਾ ਇੰਨਾ ਬਾਹਰ ਇੰਨਾ ਅੰਦਰ। ਉਹਦੇ ਖਾਤੇ ਮੈਂ ਅੱਧਾ ਕੱਢ ਕੇ ਮੂੰਹ ਤੇ ਮਸਲਤਾ। ਮੈਂ ਕਿਹਾ ਲੈ ਬੰਦ।
ਠੰਡ ਖੈਰ ਚੰਗੀ ਸੋਹਣੀ ਹੋ ਗਈ ਤੇ ਤਾਪਮਾਨ ਜਿਹੜਾ ਅੱਜ ਦਾ ਆਪਣੇ ਟੈਲੀਫੋਨ ਦੇ ਦੱਸਣ ਦੇ ਮੁਤਾਬਕ ਟੈਂਪਰੇਚਰ 7-8 ਡਿਗਰੀ ਹੋ ਗਿਆ। ਵਧੀਆ ਬਾਈ ਜੀ, ਆਪ ਦੱਸੋ? ਠੀਕ ਹੈ, ਠੀਕ ਹੈ, ਲੋਟ ਆ। ਸੌਹਾਂ ਖਾਣ ਤੇ ਹੀ ਰਿਹਾ ਕਰੋ, ਪੜ੍ਹ ਵੀ ਲਿਆ ਕਰੋ। ਲੋਟ ਆ, ਠੀਕ ਹੈ ਭਰਾ। ਤੇ ਮੰਮੀ ਮੈਨੂੰ ਬਾਹਰ ਕੇ ਲੈਣ ਆਏ ਸੀ, ਕਹਿੰਦੇ ਮੇਰਾ ਮੁੰਡਾ ਆਉਂਦਾ। ਤੇ ਧੁੰਦ ਆ ਗਈ ਮੰਮੀ ਹੁਣੀ ਦੇਖਦੇ ਦੇਖਦੇ ਹਨਾ।
ਹੋਰ ਆ ਮੈਂ ਦੇਖਦੇ ਦੇਖਦੇ ਹੀ ਆ ਗਈ ਮਿੰਟਾਂ 'ਚ ਹੀ। ਪਹਿਲਾਂ ਭੋਰੇ ਨਹੀਂ ਸੀ ਧੁੰਦ। ਉਹ ਦੇਖ ਬੈਠ ਜੀ ਲੱਗੀ ਪਈ ਸੀ ਨੀਰੇ ਤੇ, ਹੋ ਜਾਂਦੀ ਹੈਗੀ ਹੀਲਾ।
ਹਾਂ, ਆਪਣੇ ਅਚਾਰ ਤੇ
ਹੋਰ ਉਹਦੇ ਮਗਰ ਪੈਣਾ ਸੀ,
ਚਲੋ ਲੈ ਜਾਣਗੇ ਫੜ ਕੇ, ਉਹਨਾਂ ਨੂੰ ਦੱਸ ਦਿਓ। ਹਾਂ ਵੀ ਬਿੱਲਿਆ,
ਉਹ ਕਰਨਾ ਸੀ, ਡੱਕਰ ਕੇ ਆਉਣੀ ਸੀ ਪਹਿਲਾਂ।
ਤੂੰ ਕਿਸੇ ਪਾਸੇ ਬਹਿ ਜਾ ਕਰ, ਮਗਰ ਮਗਰ ਹੀ ਫਿਰਦਾ ਰਹਿਣਾਗਾ। ਬਾਗਜੂ ਡੱਕਰੀ ਜਾਂਦੇ ਆ ਤੋਤੀ ਬਾਈ।
ਕਿੱਥੋਂ ਡੱਕਰ ਜਾਂਦਾ ਇੱਥੇ ਮੁੜ।
ਸਮਾਂ ਹੋ ਗਿਆ 11:20 ਦਾ। ਕਰਕੇ gym ਤੋਂ ਆ ਕੇ ਲੇਫ ਦੱਬ ਲਿਆ, ਰੋਟੀ ਲੇਟ ਖਾਧੀ ਉੱਠ ਕੇ, ਮੋਸ਼ਨ ਜਾਨੀ ਫੜੀ ਜਾਂਦਾ ਸਰੀਰ। ਪਹਿਲਾਂ ਅਚਾਰ ਤੇ ਲਾ ਲਈ ਡਿਊਟੀ ਤੇ ਭਰ ਕੇ ਉਧਰ ਆਪਣੀ ਪੱਲੀ ਤੇ ਆ ਟੋਕਰੇ ਅੱਡ ਲਿਆ ਸੀਗਾ, ਲਾਇਆ ਜ਼ੋਰ ਜਦੋਂ ਖਿੱਚਿਆ ਨੌਜਵਾਨ ਨੇ ਤੇ ਆਉਣ ਲੱਗ ਗਏ ਥੋੜ੍ਹੇ ਥੋੜ੍ਹੇ ਪਸੀਨੇ ਉਰੇ। ਤਿੰਨ ਗੇੜੇ ਅੱਡ ਲਾ ਤੇ ਇੱਧਰ ਆਪਣਾ ਨੌਜਵਾਨ ਹੈਲੋ। ਤੇ ਆਹ ਸਾਡਾ ਕੰਮ ਅਜੇ ਵਿੱਚ ਹੀ ਰੁਲੀ ਫਿਰ ਜਾਂਦਾ ਗਾ। ਪਹਿਲਾਂ ਥੋੜ੍ਹੀਆਂ ਉੱਦਾਂ ਕਹਿੰਦੇ ਘਟੀਆਂ ਸੀ, ਮੈਂ ਇੱਕ ਦਿਨ ਮੈਂ ਬੈਠਾ ਸੀ ਪਰਸੋਂ ਚੌਥੇ, ਫਿਰ ਥੋੜ੍ਹੀਆਂ ਚਾਰ ਕੁ ਘੜ ਕੇ ਮੈਂ ਉੱਠ ਖੜਿਆ ਸੀਗਾ। ਠੀਕ ਖੈਰ ਲਾਉਣੇ ਆ ਡਿਊਟੀ, ਮਿਸਤਰੀ ਦੇ ਲਾਰੇ ਆ ਜੀ, ਚੱਲੀ ਜਾਂਦੇ ਹੈਗੇ। ਧੋਤੇ ਮਾਈ ਕੱਪੜੇ
ਆਈ ਜਾਂਦੀ ਆ ਬਸ ਥੋੜੇ ਜਿਹੇ ਤਾਂ ਆਹੀ ਪਰਾਗ ਨਾ ਜਾਈਏ ਇੱਥੇ ਤੁਹਾਡੇ ਸੀਗੇ।
ਲੋਟ ਆ। ਠੀਕ ਆ ਮਾਈ। ਤੇ ਪਰਸੋਂ ਜੋ ਉੱਥੇ ਮੈਂ ਵੀ ਇੱਟਾਂ ਕੱਢੀਆਂ ਸੀ, ਮੰਮੀ ਤੇ ਮਨਪ੍ਰੀਤ ਪਹਿਲਾਂ ਹੱਸੀ ਜਾਂਦੇ ਸੀ। ਮੈਂ ਜਦੋਂ ਅੰਦਰੋਂ ਨਿਕਲਿਆ, ਮੈਂ ਕਿਹਾ ਹੱਸੀ ਕਾਹਤੋਂ ਜਾਂਦੇ ਆ ਇਹ? ਤੇ ਮੰਮੀ ਨੇ ਫੇਰ ਦੱਸਿਆ, ਮਨਪ੍ਰੀਤ ਕਹਿੰਦੀ ਉੱਠਿਆ ਤੇ ਬਲੌਗ ਦੇਖਿਆ, ਕਹਿੰਦਾ ਚੱਲ ਸ਼ੁਕਰ ਆ ਇੱਟਾਂ ਤਾਂ ਘੜੀਆਂ ਪਈਆਂ। ਜਿਹੜੀ ਮੈਂ ਗੱਲ ਕਰਦਾ ਸੀ ਪਰਸੋਂ ਜੋ ਉੱਥੇ ਚਾਰ ਕੁ ਘੜ ਕੇ ਮੈਂ ਹਟ ਗਿਆ ਸੀਗਾ, ਤੇ ਉਹਨੂੰ ਬਲੌਗ ਦੇਖ ਕੇ ਐਂ ਲੱਗਿਆ ਚਾਰ ਇੱਟਾਂ ਜਿਹੜੀਆਂ ਘੜੀਆਂ ਵੀ ਘੜਤੀਆਂ ਹੋਣਗੀਆਂ। ਤੇ ਮੈਂ ਤਾਂ ਆਪਦੇ ਬਸ ਥੋੜ੍ਹੀ ਜਿਹੀ ਡਿਊਟੀ ਲਾ ਕੇ ਹਟ ਗਿਆ ਸੀਗਾ। ਤੇ 2-3 ਕੁ ਦਿਨ ਹੋ ਗਏ ਸਿਸਟਮ ਸੈੱਟ ਨਹੀਂ ਗਾ ਸਰੀਰ ਵਾਲਾ, ਤੇ ਜ਼ੁਕਾਮ ਨੇ ਥੋੜ੍ਹਾ ਕੰਮ ਭੈੜਾ ਕਰ ਰੱਖਿਆ ਗਾ।
ਗੋਲੀਆਂ ਲਿਆ ਤੂੰ
ਗੋਲੀ ਗੱਟਾ ਮੈਂ ਭਾਈ ਘੱਟ ਲੈ ਲੈਣਾ ਥੋੜਾ ਜਿਹਾ, ਮਾਤਾ ਮੈਨੂੰ ਟੋਕਦੇ ਰਹਿੰਦੇ ਆ ਜਾਂ ਆਖਣਗੇ ਟੀਕਾ ਲਵਾਇਆ ਤੈਨੂੰ ਬੁਖਾਰ ਦੀ ਸ਼ਿਕਾਇਤ ਹੈਗੀ, ਤੇ ਮੈਂ ਤਾਂ ਗੋਲੀ ਵੀ ਲੈ ਕੇ ਨੀ ਰਾਜੀ ਤੇ ਟੀਕਾ ਤਾਂ ਥੋੜੀ ਫਿਰ ਦੂਰ ਦੀ ਗੱਲ ਹੈਗੀ, ਐਵੇਂ ਉਹ ਨੇਸਤੀ ਜਿਹੀ ਚੜਾਈ ਜਾਂਦੀਆਂ ਨੇ, ਤਾਂ ਕਰਕੇ ਮੈਨੂੰ ਉਹ ਕੰਮ ਠੀਕ ਹੀ ਨਹੀਂ ਆ। ਬਸ 3 ਕੁ ਦਿਨ ਹੁੰਦਾ ਹੈ, ਉਸ ਤੋਂ ਬਾਅਦ ਆਪੇ ਹਟ ਜਾਂਦਾ ਹੈਗਾ। ਤੇ ਹਵਾ ਚੱਲੀ ਜਾਂਦੀ ਆ ਬਾਈ ਥੋੜੀ ਥੋੜੀ। ਤੇ ਸਾਡੇ ਸਰਦਾਰ ਦਾ ਚਿੱਟਾ ਕੁੜਤਾ ਲਾਣੇਦਾਰ ਦਾ, ਉਹ ਗੁੜੀਆ ਰਾਣੀ ਆ ਗਈ ਉੱਧਰ। ਹੈਲੋ, ਕੀ ਲੈਣਾ? ਕੀ ਲੈ ਕੇ ਆਏਂਗੀ? ਹੈਂ, ਕੀ ਖਾਣਾ ਹੈਗਾ ਦੱਸ?
ਕਿੱਥੇ ਚੀਜੀ? ਮੈਂ ਤਾਂ ਨਾ
ਅਮਰੂਦ ਕਿੱਥੇ ਆ ਅਮਰੂਦ?
ਅਵਨੀਤ, ਅਮਰੂਦ ਚੀਜੀ ਕਿੱਥੇ ਆ ਪੁੱਤ? ਚੀਜੀ ਕਿੱਥੇ ਆ? ਦੱਸ ਦੇ ਚਾਚੇ ਨੂੰ, ਦੱਸ ਦੇ ਚੀਜੀ ਕਿੱਥੇ ਆ? ਉਂਗਲ ਕਰਕੇ ਦੱਸ, ਉਂਗਲ ਕਰਕੇ ਦੱਸ ਕਿੱਥੇ ਆ?
ਦੱਸੂਗੀ ਉਹਨੇ ਕਿੱਥੇ ਆ ਚੀਜੀ।
ਚੀਜੀ ਕਿੱਥੇ ਆ ਪੁੱਤ? ਖਾਏਗਾ ਤੂੰ? ਤੋੜ ਕੇ ਦੇਵਾਂ? ਕਿੱਥੇ ਆ? ਦੱਸੀ ਕਿੱਥੇ ਆ? ਕਿੱਥੇ?
ਊ ਸੀ, ਵੈਰੀ ਗੁੱਡ। ਚੱਲ ਹੱਥ ਮਿਲਾ ਫਿਰ, ਮਿਲਾ ਲੈ ਥੋੜਾ ਜਿਹਾ, ਹਰਾ ਤਾਂ ਲੱਗਿਆਗਾ ਨਾ ਮਿਲਾ, ਮੈਂ ਨਹੀਂ, ਮੈਂ ਫੜ ਕੇ ਆ ਜਾ। ਚੱਲ ਆਏ ਤਾਜ ਕੋਲੇ, ਤਾਜ ਕੋਲੇ ਚੱਲ ਗਿਆ, ਆ ਤਾਜ ਕੋਲੇ ਚੱਲ ਗਿਆ, ਚੀਜੀ ਤੋੜਾਂਗੇ, ਆ ਜਾ ਆ ਜਾ।
ਚੀਜੀ।
ਦੇਖ ਲੈ ਚੀਜੀ ਦੇ ਨਾਮ ਨੂੰ ਜਾਂਦੀ ਆ। ਤਾਜ ਨੂੰ ਬੋਲ ਮਾਰ ਦੇ ਇੱਕ, ਤਾਜ ਨੂੰ ਬੋਲ ਮਾਰ ਦੇ ਇੱਕ। ਤਾਜ ਕਿੱਥੇ ਆ?
ਉਹ ਤੇ ਚੀਜੀ ਆ ਸੇ ਲੈ, ਮੈਂ ਦੇਵਾਂ, ਆ ਸੇ ਲੈ ਲੈ।
ਚੱਕ। ਬਾਬੂ ਤਾਜ ਨੂੰ ਬੋਲ ਮਾਰ, ਤਾਜ ਸੱਦੀ ਜਾਂਦਾ ਤੈਨੂੰ।
ਆ ਸੇ। ਆ ਸੇ ਚੀਜੀ।
ਤੋੜ ਲਾ, ਆਪੇ ਤੋੜ ਲਾ, ਆ ਜਾ।
ਤੋੜ ਲਾ।
ਆ ਜਾ।
ਤੋੜ ਲਾ ਲੈ।
ਲੈ ਲੈ ਲੈ।
ਆ ਸੇ ਆ ਸੇ।
ਤੋੜ ਲਾ, ਤੋੜ ਲਾ, ਤੋੜ ਲਾ।
ਚੀਜੀ ਕਿੱਥੇ ਆ? ਕਿੱਥੇ ਚੀਜੀ ਦੱਸ?
ਆ ਜਾਓ।
ਚੀਜੀ ਕਿੱਥੇ ਆ? ਉਂਗਲ ਕਰਕੇ ਦੱਸ ਕਿੱਥੇ ਚੀਜੀ?
ਇਹ ਤੋੜ ਲਾ, ਤੋੜ ਲਾ। ਸੰਗੀ ਜਿਹੀ ਜਾਂਦੀ ਅੱਜ।
ਤੇਰੇ ਜਿੱਡਾ ਆ ਖਾ ਲਾ।
ਲੈ ਤੋੜ ਲਾ। ਇਹ
ਇਹ ਹੱਥ ਨਹੀਂ ਜਾਂਦਾ।
ਤੋੜ ਲੈ। ਉਹ ਬੱਲੇ ਬੱਲੇ, ਟੁੱਟਦੇ ਹੀ ਨਹੀਂ ਹੋਏ ਨਲਾਇਕ। ਤੋੜੋ।
ਚੀਜੀ ਤੋੜ ਲਾ ਚੀਜੀ, ਉਹ ਉੱਤੇ ਕਰਕੇ, ਉਹ ਉੱਤੇ ਕਰਕੇ।
ਕਿੱਥੇ ਗਈ ਚੀਜੀ? ਪਹਿਲਾਂ ਤਾਜ ਨੂੰ ਬੋਲ ਮਾਰ, ਫਿਰ ਅਮਰੂਦ ਆ ਜਾਣਗੇ। ਤਾਜ ਨੂੰ ਬੋਲ ਮਾਰ ਪਹਿਲਾਂ। ਚਲੋ ਵੀ ਤਾਜ ਕੇ ਘਰੇ ਚਲੋ, ਚਲੋ ਚਲੋ ਤਾਲ।
ਉਹ ਸੀ ਦੇਖੀ, ਉਹ ਸੀ ਚੀਜੀ।
ਚਾਮ ਚੜਕ ਜੀ ਚੀਜੀ। ਉਧਰ ਤੋੜੇ ਪਏ ਆ, ਉੱਥੋਂ ਲੈ ਲੈ ਜਾ, ਵਗ ਜਾ, ਲੈ ਆ। ਮੰਮੀ ਆ ਦੁਬਾਰੇ ਲਾਉਣੀ ਆ ਸੀਟੀ। ਠੀਕ ਆ। ਲੈ ਵੀ ਸਾਡੇ ਚੋਬਰ ਨੇ ਕੰਮ ਸਿਰੇ ਚੜਾਈ ਦਿੱਤਾ ਇੱਟਾਂ ਜਿਹੀਆਂ ਛਿੱਲਣ ਵਾਲਾ।
ਹਾਸੇ ਆਏ ਨੇ ਬੰਦਾ।
ਤੇ ਬਲੌਗ ਦੇਖ ਕੇ ਕਹਿੰਦਾ ਮੈਨੂੰ ਐਨ ਪੂਰਾ ਚਾਅ ਚੜ ਗਿਆ, ਕਹਿੰਦਾ ਇੱਟਾਂ ਤਾਂ ਚੱਲ ਵੀ ਘੜਤੀਆਂ ਉਹਨੇ ਜਿਹੜੀਆਂ ਘੜਨ ਵਾਲੀਆਂ ਪਈਆਂ ਸੀ। ਫਿਰ ਕਿਵੇਂ ਲੱਗਿਆ ਸੀਗਾ? ਕਿਵੇਂ ਲੱਗਿਆ?
ਪਤਾ ਲੱਗਿਆ ਦੂਜੇ ਦਿਨ।
ਰਾਤ ਨੂੰ ਤਾਂ ਕਹਿੰਦਾ ਹਨੇਰਾ ਸੀਗਾ, ਦੂਜੇ ਦਿਨ ਤੜਕੇ ਪਤਾ ਲੱਗਿਆ।
ਹੋਏ ਹੋਏ।
ਤੇ ਇਹ ਪੁਰਾਣਾ ਜਿਹਾ ਫਰਸ਼ ਲਾਇਆ ਹੋਇਆ ਸੀ ਇੱਥੇ ਮਸ਼ੀਨ ਥੱਲੇ, ਉਹ ਪੱਟੀਆਂ ਸੀ ਉਹਦੇ ਨਾਲ।
ਲੈ ਚਕਾਈ ਮੈਨੂੰ।
ਸੀਮੈਂਟ ਜੀ।
ਬੰਨੀ ਆ ਨਾ।
ਤੁਸੀਂ ਇਹ ਕਿੱਧਰ ਪੰਗੇ ਲਈ ਜਾਂਦੇ ਹੋ?
ਉੱਥੇ ਸਿੱਟ ਕੇ ਆਉਣੀ ਆ।
ਬਸ ਕੋਈ ਨਾ, ਸਿੱਟ ਦੇਂਗੇ, ਇੱਥੇ ਕੰਮ ਆ ਜਾਣਗੇ, ਇੱਥੇ ਲੱਗ ਜਾਣਗੇ ਇਹ।
ਆਹ ਸੀਮੈਂਟ ਵਾਲੇ ਦੇ ਗੁਰਬਰਫੀ ਤਾਂ ਕਹਿੰਦਾ।
ਸਿੱਟਿਆ ਹੋਣਾ ਮੈਂ।
ਸੀਮੈਂਟ ਵਾਲੇ ਲੱਗਦੇ ਨਹੀਂ, ਆਹ ਰੋੜੇ 'ਚ ਬਾਹਲੇ ਖਰਾਬ ਸੀ ਕਹਿੰਦਾ ਇਹ।
ਫਿਰ ਮੈਂ ਹੀ ਸਿੱਟਿਆ ਹੋਣਾ ਚੱਕ ਕੇ।
ਚੱਕ ਲੈ, ਸਿੱਟ ਲੈ। ਆਈ ਨਹੀਂ ਸਿੱਟਿਆ ਜਾਂਦਾ, ਭਾਰੀ ਆ ਇਹ।
ਓਏ ਲੈ।
ਓਹੋ।
ਭਾਰੀ ਚੱਕਦੇ ਆ ਮੁੰਡੇ ਰੋਜ਼।
ਠੀਕ ਆ, ਸਿੱਟ ਲੈ, ਮੋਬਾਈਲ ਥੱਲੇ ਰੱਖ ਕੇ ਤਾਂ ਮਾਰੀ।
ਪਾਥੀਆਂ ਦੇ ਵਿੱਚ। ਕਿਵੇਂ ਤਾਇਆ? ਹਾਂ।
ਉਹ ਡਾਕਟਰ ਆਉਂਦਾ ਯਾਰ, ਮੈਂ ਕੱਲਾ ਜਾਣਾ ਟੀਕੇ ਲਾਉਣ ਨੂੰ।
ਕਾਹਦੇ?
ਮੈਂ
ਕੋਈ ਨਾ, ਬੋਲ ਮਾਰ ਦਿਓ।
ਕੋਈ ਨਹੀਂ, ਆਉਣ ਵਾਲਾ ਬਸ ਆਉਣਾ ਕਹਿੰਦਾ ਰਾਹ 'ਚ ਮੈਂ।
ਕੀ ਹਾਲ ਆ? ਲੋਟ ਹੀ ਚਾਹੀਦਾ।
5-4 ਮਿੰਟਾਂ ਤਾਈਂ ਆ ਜੀ, ਚੰਗਾ ਕਹਿ।
ਠੀਕ। ਬੱਚਿਓ, ਬੱਚਿਓ, ਹੈਲੋ। ਹਾਂ, ਉਰੇ ਆ ਕੇ ਦੱਸ, ਇੱਥੇ ਆ ਕੇ ਦੱਸੋ ਤਾਜ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਭੱਜ ਕੇ ਆਈਏ ਨਾ, ਆ ਜਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਬੱਚਿਓ।
ਨਾ ਖਾਇਆ ਕਰੋ, ਤੁਹਾਡੇ ਵਿੱਚ ਮਾਊ ਪੈ ਜਾਣਗੇ।
ਨਾ, ਪਹਿਲਾਂ ਮੂੰਹ ਦੱਸ ਜਾਂ ਪਹਿਲਾਂ ਸਹੀ। ਬੱਚਿਓ।
ਕਿਆ?
ਹਾਂ, ਮਿੱਟੀ
ਨਹੀਂ ਖਾਇਆ ਕਰੋ।
ਢਿੱਡ ਵਿੱਚ ਮਾਊ ਪੈ ਜਾਂਦੇ ਹਨ।
ਹਨ।
ਐਂ ਦੱਸਿਆ ਕਰ। ਹੈਲੋ ਸਹਿਜ, ਹੈਲੋ ਕਰਨੀ ਆ। Hello, hello. ਹਾਂਜੀ।
ਇਹਦਾ ਹੈਪੀ ਬਰਥਡੇ ਦੱਸੋ ਕਿੱਦੇ ਹੋ?
ਕਿਹਦਾ?
ਰੌਕੀ ਦਾ।
ਰੌਕੀ ਦਾ।
ਮੇਰੇ ਹੈਪੀ ਬਰਥਡੇ ਤੋਂ ਬਾਅਦ 3 ਦਿਨਾਂ ਤੋਂ ਇਹ ਤਾਂ ਹੈਪੀ ਬਰਥਡੇ।
ਠੀਕ ਆ ਹੁਣ ਰੌਕੀ? ਠੀਕ ਆ, ਤਕੜੀ ਬੜੀ ਮਾਈ।
6 ਦਿਨਾਂ ਬਾਅਦ, 6।
ਚਲੋ ਵਧੀਆ ਹੀ ਚਾਹੀਦੇ ਭਾਈ। ਇੱਕ ਘਸਮੈਲਾ ਜਿਹਾ ਦਿਨ ਹੋਇਆ ਪਿਆ ਭਾਈ, ਤੇ ਆਪਾਂ ਵੀ ਘਸਮੈਲੇ ਜਿਹੇ ਹੋਏ ਪਏ ਆਂਗੇ। ਤੇ gym ਦੀ ਡਿਊਟੀ ਦਾ ਸਮਾਂ, ਧਾਰਾਂ ਤੋਂ ਪ੍ਰੋਗਰਾਮ ਤੜਕੇ ਸ਼ੁਰੂ ਕਰਿਆ ਸੀ ਤੇ ਧਾਰਾਂ ਤੇ ਹੀ ਸਮਾਪਤ ਕਰਾਂਗੇ।
ਸਮਾਪਤ ਕਰਤਾ ਬਸ ਧਾਰਾਂ ਦਾ ਵੀ।
ਠੀਕ ਆ ਮਾਈ।
ਠੀਕ ਹੈ, ਧਾਰ ਵੀ ਹਾਂ।
ਇਹਨੂੰ ਇਹ ਇੱਥੇ ਵਿਚਾਲੇ ਰੱਖ ਤਾ ਕਿ ਚੱਕ ਕੇ ਲਿਆਣਾ ਇਹ?
ਘਰੇ ਲੈ ਕੇ ਜਾਣਾ ਬਸ ਇਹ ਤਾਂ।
ਠੀਕ ਹੈ, ਕਹਿੰਦਾ ਸਾਈਡ ਤੇ ਰੱਖ ਦੇਣਾ, ਫਿਰ ਰੱਖ ਦਾਂਗੇ। ਤੇ ਕੱਲ ਜਿਹੜੀ ਬਾਤ ਪਾਈ ਸੀ, ਕੀ ਸੀਗੀ ਮੰਮੀ ਉਹ?
ਕਿਹੜੀ ਪਾਈ ਸੀ?
ਮੈਨੂੰ ਤਾਂ ਯਾਦ ਹੀ ਨਹੀਂ।
ਹਾਂ ਚੱਲ ਹੈ, ਮੈਂ ਚੈੱਕ ਕਰਕੇ ਆਉਣਾਗਾ, ਰੋਟੀ ਖਾਊਂਗਾ ਹੁਣ।
ਬਾਤ ਪਾ ਦੇ ਕੋਈ।
ਤਿੰਨ ਗੁੰਜਾ ਤਿਤਲੀ ਨਾ ਤੂੰ ਕੇ ਕੜਾਈ।
ਇਹ ਤਾਂ ਰੋਜ਼ ਤਾਂ ਨਹੀਂ ਪਾਉਂਦੇ ਹੁੰਦੇ।
ਨਾ। ਤੇ ਕੱਲ ਜਿਹੜੀ ਬਾਤ ਪਾਈ ਸੀਗੀ ਉਹ ਸੀਗੀ ਨਾ ਸਹਿਜ,
ਹੌਲੀ ਹੌਲੀ ਚੌੜ ਕਰ ਬਾਜ ਬਾਜ ਲਾੜ ਕਰਦੀ
ਲਿਟਲ।
ਫਿਰ ਹੱਥ ਧੋਣੇ ਪੈਂਦੇ ਹੈਗੇ, ਠੰਡ ਹੈਗੀ ਹੈਗੀ ਹੈ,
ਨੱਚ ਲੈ ਚੱਕ ਕੇ।
ਨੱਚੀ ਤਾਂ ਜਾਂਦੀ ਆ ਬਥੇਰਾ। ਕੱਲ ਜਿਹੜੀ ਬਾਤ ਪਾਈ ਸੀਗੀ ਭਾਈ, ਚੀਕਣੀ ਤਲਵਾਰ ਚੱਕ ਕੇ ਮਾਰੋ ਕੰਧ ਦੇ ਨਾਲ, ਤੇ ਭਾਈ ਸੁਖਦੇਵ ਸਿੰਘ ਜੀ ਜੌਨ ਸਿੰਘ ਵਾਲੇ ਤੋਂ ਕਹਿੰਦੇ ਇਹ ਚੀਕਣੀ ਤਲਵਾਰ ਬਈ ਸੇਵਕ ਦੇ ਨਾਲ ਜਾਊਗੀ, ਜਦੋਂ ਇਹਦੇ ਕੋਲੇ ਹੈਗੀ ਹੈਗੀ ਤੇ ਨਾਲ ਹੀ ਜਾਂਦੀ ਹੈ ਜਿੱਥੇ ਜਾਵੇ। ਤੇ ਹਾਂ, ਤੇ ਇਹਦਾ ਭਾਈ ਸਹੀ ਉੱਤਰ ਸੀਗਾ, ਬਸ ਸਮਝ ਗਏ ਸਾਰੇ ਮੇਰੇ ਵੀਰ ਦੇਖਣ ਵਾਲੇ।
ਧੰਨਵਾਦ ਉਹ ਵੀ ਕਰਦਾ ਹਾਂ।
ਤੇ ਬਾਕੀ ਅੱਜ ਦੀ ਨਵੀਂ ਬਾਤ ਕੋਈ ਨਮ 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 ਸਹਿਜ ਕਿਹੜੀ ਪਾਈ ਹੈ ਬਾਤ?
ਐਮ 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 ਐਮ।
ਕਿਹੜੀ ਬਾਤ ਪਾਈ ਹੈ ਦੱਸੇ?
ਬਾਤ ਦੱਸੋ।
तितली उड़ी तितली उड़ी तितली उड़ी तितली उड़ी, सीट ना मिली, भागकर बस में चढ़ी, सीट ना मिली। तितली कहती आजा मेरे पास।
ਚੱਲ ਵੀ ਅੱਜ ਤਾਂ ਇਹਨੇ
ना तितली कहती आई नहीं।
ਹਾਂ
ड्राइवर कहता आजा मेरे पास। तितली बोली हट मेरे बदमाश।
ਚੱਕੋ ਭਾਈ, ਐ ਤਾਂ ਸਹਿਜ ਨੇ ਕਰਤਾ ਕਮੈਂਟ, ਕਮੈਂਟ ਕਰੋ ਦਾ।
ਕੀ ਐ ਤਾਂ ਉਹੀ ਇਹਨੇ ਪੋਇਮ ਜੀ ਕਰੀ ਆ।
ਚੱਲ ਫਿਰ ਉਹ ਹੁਣ ਬਾਤ ਕੋਈ ਅੱਜ ਯਾਦ ਨਹੀਂ ਕਰੀ।
ਅਸਲ ਚ ਅੱਜ ਬਈ ਅਸੀਂ ਕੋਈ ਬਾਤ ਹੀ ਸੋਚੀ ਨਹੀਂ ਕਿਹੜੀ ਪਾਉਣੀ ਆ।
ਤੇ ਧੰਨਵਾਦ ਬੇਟਾ, ਜੁੜੇ ਰਹੋ channel ਦੇ ਨਾਲ, ਲਾਈਕ ਜ਼ਰੂਰ ਕਰੋ, share ਕਰੋ।
ਹਾਂ ਆਉਂਦੇ ਆ ਇੱਕ ਮਿੰਟ,
ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ।
ਕੋਈ ਤਾਂ ਪਾ ਦਿਓ ਕੋਠੇ ਤੇ ਕੋਠਾ, ਕੋਈ ਤਾਂ ਪਾ ਦਿਓ ਥੜੇ ਤੇ ਥੜਾ,
ਕੋਠੇ ਉੱਤੋਂ ਕਿਵੇਂ ਜੀ ਕਹਿੰਦੇ,
ਥੜੇ ਤੇ ਥੜਾ ਹੈ।
ਆਹਾ ਫਿਰ ਨਾ
ਕੋਠੇ
ਸੋਨੇ ਦੀ ਸਲਾਈ
ਮੋਤੀ ਕਾਲਾ
ਤੋਂ ਵਿਹੜੇ ਚ ਆਈ, ਕੋਠੇ ਤੋਂ ਵਿਹੜੇ ਚ ਆਈ, ਕੋਠੇ ਤੋਂ
ਹੈਂ। ਹਾਂ ਇਹ ਪਾ ਦਿੰਦੇ ਆ।
ਆ ਆ ਗਾਲ।
ਵਿਹੜੇ ਚ ਆਈ।
ਸੋਨੇ ਦੀ ਸਲਾਈ ਕੋਠਾ ਟੱਪ ਕੇ ਵਿਹੜੇ ਆਈ।
ਕਮੈਂਟ ਜ਼ਰੂਰ ਕਰੋ।
ਹੈਂ ਸਤਿ ਸ੍ਰੀ ਅਕਾਲ। ਠੀਕ ਹੈ,
ਨਾ ਆਈ ਆ ਸਿੱਧੇ ਹੀ, ਕੋਠਾ ਟੱਪ ਕੇ ਵਿਹੜੇ ਆਈ ਅੱਜ।
ਠੀਕ ਆ ਮਾਤਾ,
ਲਾਈਕ share ਜ਼ਰੂਰ ਕਰੋ। ਧੰਨਵਾਦ ਬੇਟਾ, ਜੁੜੋ channel ਦੇ ਨਾਲ। ਸਤਿ ਸ੍ਰੀ ਅਕਾਲ ਬੇਟਾ, ਅੱਜ ਜਲਦੀ ਜਲਦੀ ਹੈ। ਧੰਨਵਾਦ ਤੁਹਾਡੇ, ਜੁੜੇ ਰਹੋ channel ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚਲੋ ਭਾਈ,
ਤੁਹਾਨੂੰ ਵੀ ਸਤਿ ਸ੍ਰੀ ਅਕਾਲ ਮੇਰੀ, ਤੇ ਮਾਤਾ ਨੂੰ ਜਿਹੜੇ ਸਾਰੇ ਭੇਜਦੇ ਆ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਾਈ, ਮਾਤਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰੇ ਮਾਂ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਭਾਈ, ਧੰਨਵਾਦ ਤੁਹਾਡੇ।
ਤੇ ਮਾਫੀ ਚਾਹੁੰਦੇ ਆ ਨਾ ਨਹੀਂ ਬੋਲੇ ਜਾਂਦੇ। ਹਾਂ ਉਤਰ
ਹਾਂ।
ਲਾਈਕ ਕਰੋ, share ਕਰੋ ਤਾਜ ਵੱਲੋਂ ਭਾਈ ਲਈ, ਤੇ ਨਵੇਂ ਆਏ subscribe ਲਾਜ਼ਮੀ ਕਰ ਲਿਓ, ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ। ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ, ਤੇ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।